ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੱਜੂਪੁਰ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਵੀਰ ਅਮਨਦੀਪ ਸਿੰਘ ਦੇ ਘਰ ਅੱਜ ਆਪਾਂ ਪਹੁੰਚੇ ਹਾਂ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬਹੁਤ ਖੂਬਸੂਰਤ ਮੱਝ ਦਿਖਾਉਣੀ ਹੈ। ਨੀਲੀ ਰਾਵੀ ਦੇ ਨਾਲ ਦੋਸਤੋ ਸਾਰੀਆਂ ਨਿਸ਼ਾਨੀਆਂ ਦੀ ਹੈਗੀਆਂ ਵਾ। ਡਿਟੇਲ ਸਾਰੀ ਆਪਾਂ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਦੀ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਸ ਮੱਝ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਕੀ ਹਾਲ ਹੈ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਹੋਰ ਭਾਜੀ, ਧੰਨਵਾਦ ਤੁਹਾਡਾ ਸਾਡੇ ਆਉਣ 'ਤੇ।
ਠੀਕ ਹੈ ਜੀ, thank you ਜੀ। ਇਹ ਵੀਰ ਜੀ ਆਪਣਾ ਐਡਰੈਸ ਬੋਲ ਦਿਓ।
ਭਾਜੀ, ਐਡਰੈਸ ਆਪਣਾ ਜ਼ਿਲ੍ਹਾ ਭਾਈ ਤਰਨਤਾਰਨ, ਭਾਈ ਤਹਿਸੀਲ ਵੀ ਤਰਨਤਾਰਨ, ਭਾਈ ਪਿੰਡ ਮੱਜੂਪੁਰ ਆਪਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਫੋਨ ਨੰਬਰ ਤੇ ਨਾਮ ਵੀਰ ਜੀ ਆਪਣਾ ਦੱਸ ਦਿਓ।
ਫੋਨ ਨੰਬਰ ਭਾਈ ਸਤਾਨਵੇਂ ਅੱਠ ਤੇਰਾਂ ਛੱਤੀ ਚਾਰ ਪਝੱਤਰ, ਨਾਮ ਅਮਨਦੀਪ ਸਿੰਘ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਵੀਰ ਜੀ, ਅੱਜ ਇਹ ਜਿਹੜੀ ਮੱਝ ਆਪਾਂ ਸੇਲ ਕਰਨੀ ਆ, ਇਹ ਕਿੰਨਵਾਂ ਸੂਆ ਸੂਣੀ ਆ ਤੇ ਇਹ ਆਪਣੇ ਘਰ ਦੀ ਹੈ ਕਿ ਮੁੱਲ ਲਿਆਂਦੀ ਹੈ?
ਭਾਜੀ, ਇਹ ਤੀਜਾ ਸੂਆ ਸੂਣਾ ਅਰਕੀ ਨੇ, ਆਪਾਂ ਪਹਿਲੇ ਸੂਏ ਲਈ ਸੀ ਇਹ, ਤੇ ਜਾਣੀ ਤੋਕੜ ਲਈ ਸੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ
ਤੇ ਦੂਜੇ ਸੂਏ 'ਚ ਦੁੱਧ ਨੇ ਕਿੰਨਾ ਕੁ ਚਵਾਤਾ?
ਭਾਈ ਦੂਜੇ ਸੂਏ ਪਿਛਲੇ ਪਾਸ ਸੌ ਲੀਟਰ ਦੀ ਚੋਇਆ।
ਸੋਲਾਂ ਕਿੱਲੋ।
ਹਾਂਜੀ।
ਹੁਣ ਕਿੰਨਾ ਕੁ ਟਾਈਮ ਰਹਿ ਗਿਆ ਸੂਣ 'ਚ?
ਭਾਈ ਲੈ ਜੂ, ਹਫ਼ਤਾ ਲੈ ਜੂਗੀ।
ਠੀਕ ਹੈ ਜੀ। ਇਹ ਖੋਲੀਏ ਮਾੜੀ, ਤੋਰ ਕੇ ਦਿਖਾਈਏ ਨਾ।
ਹਾਂਜੀ ਹਾਂਜੀ ਭਾਈ।
ਨੀਲੀ ਰਾਵੀ ਦੇ ਨਾਲ ਦੋਸਤੋ ਹੈਗੀ ਹੈ ਪੂਰੀ ਪਿਓਰ। ਦੁੱਧ ਵੀਰ ਕਹਿੰਦਾ ਦੂਜੇ ਸੂਏ ਨੇ ਸੋਲਾਂ ਕਿਲੋ ਚਵਾਇਆ, ਤੀਜਾ ਸੂਆ ਸੂਣ ਵਾਸਤੇ ਜਾ ਰਹੀ ਹੈ। ਇੱਕ ਹਫ਼ਤੇ ਦਾ ਟਾਈਮ ਅਜੇ ਪਿਆ ਵਾ, ਉਸ ਹਿਸਾਬ ਨਾਲ ਦੋਸਤੋ ਅਡਰ ਕੁਆਲਿਟੀ ਕਾਫੀ ਵੱਡੀ ਤਿਆਰ ਕਰੂਗੀ। ਥੋੜ੍ਹਾ ਜਿਹਾ ਡਰਦੀ ਹੈ ਦੋਸਤੋ ਸਾਡੇ ਤੋਂ, ਉਪਰਾ ਉਪਰਾ ਕਰਦੀ, ਤਾਂ ਕਰਕੇ ਦੋਸਤੋ ਮੈਂ ਲਾਗੇ ਨਹੀਂ ਆਉਂਦਾ ਜ਼ਿਆਦਾ। ਬਾਕੀ ਦੋਸਤੋ ਪੂਰੇ ਫੁੱਲ ਹੈਵੀ ਬੋਡੀ weight ਦੀ, ਚੰਗੇ ਕੱਦ ਕਾਠ ਦੀ, ਸੋਹਣੀ ਸੁਨੱਖੀ ਹੈ। ਮੋੜ ਲਓ ਵੀਰ, ਮੋੜ ਲਓ, ਮੋੜ ਲਿਓ, ਲੈ ਲੈ। ਦੋਸਤੋ ਥੋੜ੍ਹਾ ਜਿਹਾ ਡਰਦੀ ਹੈ, ਉਪਰਾ ਉਪਰਾ ਕਰਕੇ ਕਈ ਵਾਰ ਪਸ਼ੂ ਡਰ ਜਾਂਦਾ। ਫੇਸ ਕੁਆਲਿਟੀ ਚੈੱਕ ਕਰ ਲਓ ਉਹਦੀ। ਨਿਸ਼ਾਨੀਆਂ ਦੋਸਤੋ ਸਾਰੀਆਂ ਨੀਲੀ ਰਾਵੀ ਦੇ ਨਾਲ ਦੋਸਤੋ ਵੇਖ ਲਓ। ਮਿਲਕ ਵੈਨ ਵੀ ਕਾਫੀ ਮੋਟੀ ਹੈ। ਥਣਾਂ ਦੀ ਕੁਆਲਿਟੀ ਵੀ ਦੋਸਤੋ ਤੁਹਾਨੂੰ ਲਾਗ ਤੋਂ ਦਿਖਾ ਦਿੰਦੇ ਕਰੀ। ਦੋਸਤੋ ਚੰਗੇ ਕੱਦ ਕਾਠ ਦੀ ਹੈ, ਪੂਰਾ ਫੁੱਲ ਹੈਵੀ ਬੋਡੀ weight ਹੈ। ਦੁੱਧ ਵੀਰ ਕਹਿੰਦਾ ਇਹਨੇ ਸੋਲਾਂ ਕਿਲੋ ਪਿਛਲੇ ਸੂਏ ਚਵਾਇਆ, ਐਤਕੀ ਸੋਲਾਂ ਤੋਂ ਪਲੱਸ ਹੀ ਜਾਊਗੀ। ਬਾਕੀ ਜਿਹੜਾ ਵੀਰ ਲੈ ਜਾਊਗਾ ਦੁੱਧ ਦੋਸਤੋ ਤੁਹਾਡੀ ਸੇਵਾ ਤੇ। ਮੁੱਲ ਆਪਾਂ ਵੀਰ ਤੋਂ ਪੁੱਛ ਦਿੰਦੇ ਹਾਂ। ਵੀਰ ਜੀ ਕਿੰਨਾ ਮੁੱਲ ਕਰਦੇ ਹੋ?
ਭਾਈ ਮੁੱਲ ਦਾ ਡੇਢ ਲੱਖ।
ਦੋਸਤੋ ਡਰਦੀ ਆ ਸਾਡੇ ਤੋਂ ਥੋੜ੍ਹਾ ਜਿਹਾ, ਇਸ ਕਰਕੇ ਕਈ ਵਾਰ ਪਸ਼ੂ ਓਪਰਾ ਓਪਰਾ ਕਰਦਾ ਵਾ। ਮੈਂ ਤੁਹਾਨੂੰ ਦੋਸਤੋ ਦੂਰ ਤੋਂ ਦਿਖਾਉਣਾ, ਥੋੜ੍ਹੀ ਜਿਹੀ ਮੈਂ ਜ਼ੂਮ ਕਰ ਦੇਣਾ ਵੀਡੀਓ। ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ। ਠੀਕ ਹੈ ਵੀਰ ਜੀ, ਠੀਕ ਹੈ। ਆ ਜਾਓ ਵੀਰ ਜੀ, ਆ ਜਾਓ।
ਮੁੱਲ ਦੱਸ ਦਿਓ ਵੀਰ ਜੀ ਦਾ।
ਜੀ ਮੁੱਲ ਡੇਢ ਲੱਖ ਕਰਦੇ ਆਪਾਂ।
ਅੱਛਾ ਜੀ, ਮਾਣ ਤਾਣ ਹੋ ਜੂਗਾ ਜੀ?
ਹਾਂਜੀ ਬਾਈ, ਪੰਜ ਹਜ਼ਾਰ ਮਾਣ ਤਾਣ ਕਰ ਦਾਂਗੇ ਬਾਈ।
ਠੀਕ ਹੈ ਜੀ, ਇੱਕ ਲੱਖ ਪੰਤਾਲੀ ਹਜ਼ਾਰ ਦੀ ਹੋ ਜੂਗਾ।
ਹਾਂਜੀ ਬਾਈ।
ਠੀਕ ਹੈ ਜੀ। ਬਾਕੀ ਅ, ਚੋਣ ਚਾਣ ਦੇ ਵਿੱਚ ਐ ਬਿਲਕੁਲ ਠੀਕ ਠਾਕ?
ਭਾਈ ਇੱਕ ਨੰਬਰ ਜ਼ੋਨ ਦੀ ਗਰੰਟੀ ਭਾਈ ਫੁੱਲ ਹੋਊਗੀ ਆਪਣੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਸੋ ਦੋਸਤੋ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਏ ਦੀ ਵੀਰ ਕਹਿੰਦਾ ਆਪਾਂ ਦੇ ਦਾਂਗੇ, ਡੇਢ ਲੱਖ ਰੁਪਈਆ ਮੁੱਲ ਕੀਤਾ ਵਾ। ਦੋਸਤੋ, ਮੈਂ ਤੁਹਾਨੂੰ ਇੱਕ ਵਾਰ ਫੇਰ ਥੋੜ੍ਹੀ ਜਿਹੀ ਵੀਡੀਓ ਜ਼ੂਮ ਕਰਕੇ ਦਿਖਾ ਦਿੰਦਾ। ਅਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਜੀ। ਬਾਕੀ ਦੋਸਤੋ, ਇਹ ਨਗੀਨਾ ਹੀ ਆ ਇੱਕ। ਨੀਲੀ ਰਾਵੀ ਜਿਹੜੇ ਵੀਰ ਰੱਖਣ ਵਾਲੇ ਸ਼ੌਕੀਨ ਆ, ਉਹਨਾਂ ਵਾਸਤੇ ਬਹੁਤ ਵਧੀਆ ਵਾ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।